ਪੰਜਾਬ ਵਿੱਚ ਜਿੱਥੇ ਹੜ੍ਹਾਂ ਨੇ ਪੂਰੀ ਤਰ੍ਹਾਂ ਬਰਬਾਦੀ ਲਿਆਂਦੀ ਹੋਈ ਆ, ਸਭ ਕੁਝ ਤਹਿਸ ਨਹਿਸ ਹੋ ਗਿਆ, ਤਾਂ ਉੱਥੇ ਹੀ ਵੱਧ ਚੜ੍ਹ ਕੇ ਲੀਡਰਾਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਵੀ ਲਿਆ ਜਾ ਰਿਹਾ ਤੇ ਉੱਥੇ ਹੀ ਕਾਂਗਰਸ ਦੇ ਰਾਜਾ ਵੜਿੰਗ ਵੱਲੋਂ ਵੱਡਾ ਐਲਾਨ ਕੀਤਾ ਗਿਆ। ਕਾਂਗਰਸੀ ਲੀਡਰਾਂ ਤੇ ਵਰਕਰਾਂ ਨੇ ਇਕੱਤਰ ਹੋ ਕੇ ਹੜ੍ਹ ਪੀੜਤਾਂ ਦੀ ਸਹਾਇਤਾ ਲਈ 40 ਲੱਖ ਰੁਪਏ ਇਕੱਠੇ ਕੀਤੇ ਨੇ। ਇਹ ਰਕਮ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਲੋਕਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਵਰਤੀ ਜਾਵੇਗੀ। ਕਾਂਗਰਸ ਪਾਰਟੀ ਵੱਲੋਂ ਪੰਜ ਮੈਂਬਰੀ ਕਮੇਟੀ ਦਾ ਗਠਨ ਕਰਕੇ ਕੰਟਰੋਲ ਰੂਮ ਸਥਾਪਿਤ ਕੀਤੇ ਗਏ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਪੰਜਾਬ ਦੇ ਕਈ ਪਿੰਡ ਹੜ੍ਹ ਕਾਰਨ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ ਤੇ ਲੋਕਾਂ ਨੂੰ ਵੱਡੇ ਪੱਧਰ ਤੇ ਨੁਕਸਾਨ ਝੱਲਣਾ ਪਿਆ। ਉਹਨਾਂ ਨੇ ਅੱਗੇ ਇਹ ਵੀ ਦੱਸਿਆ ਕਿ ਕਾਂਗਰਸ ਦੇ ਲੀਡਰਾਂ ਤੇ ਵਰਕਰਾਂ ਨੇ ਮਿਲ ਕੇ ਆਪਣੀ ਜੇਬ ਵਿੱਚੋਂ 40 ਲੱਖ ਰੁਪਏ ਇਕੱਠੇ ਕੀਤੇ ਨੇ, ਜੋ ਸਿਰਫ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਲਈ ਵਰਤੇ ਜਾਣਗੇ। ਇਸ ਰਕਮ ਨੂੰ ਜਿੱਥੇ ਜ਼ਰੂਰਤ ਹੋਵੇਗੀ, ਉੱਥੇ ਹੀ ਖਰਚਿਆ ਜਾਵੇਗਾ, ਤਾਂ ਜੋ ਲੋਕਾਂ ਦੀਆਂ ਲੋੜਾਂ ਤੁਰੰਤ ਪੂਰੀਆਂ ਹੋ ਸਕਣ। ਕਾਂਗਰਸ ਵੱਲੋਂ ਹਰ ਪ੍ਰਭਾਵਿਤ ਖੇਤਰ ਤੱਕ ਸਹਾਇਤਾ ਪਹੁੰਚਾਉਣ ਲਈ ਇੱਕ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ ਤੇ ਪੰਜ ਮੈਂਬਰੀ ਕਮੇਟੀ ਦਾ ਗਠਨ ਕਰ ਲਿਆ ਗਿਆ ਹੈ, ਜੋ ਲੋਕਾਂ ਦੀਆਂ ਜ਼ਰੂਰਤਾਂ ਤੇ ਧਿਆਨ ਰੱਖੇਗੀ। ਵੜਿੰਗ ਨੇ ਅੱਗੇ ਇਹ ਵੀ ਕਿਹਾ ਕਿ ਜਿਹੜੀ ਵੀ ਲੋੜ ਹੋਵੇਗੀ, ਚਾਹੇ ਖਾਣੇ ਦੀ, ਪਾਣੀ ਦੀ ਹੋਵੇ, ਚਾਹੇ ਦਵਾਈਆਂ ਦੀ, ਉਹ ਕਾਂਗਰਸ ਪਾਰਟੀ ਪੂਰੀ ਕਰੇਗੀ। ਉਹਨਾਂ ਨੇ ਇਹ ਵੀ ਸਾਫ਼ ਕੀਤਾ ਕਿ ਪਹਿਲਾਂ ਖਰਚਾ ਪਾਰਟੀ ਦੇ ਵਰਕਰ ਤੇ ਲੀਡਰਾਂ ਦੀ ਜੇਬ ਵਿੱਚੋਂ ਹੀ ਕੀਤਾ ਜਾਵੇਗਾ ਤੇ ਜ਼ਰੂਰਤ ਪੈਣ ਤੇ ਬਾਅਦ ਵਿੱਚ ਹੀ ਸਹਾਇਤਾ ਲਈ ਮੰਗ ਕੀਤੀ ਜਾਵੇਗੀ। ਇਸੇ ਦੌਰਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਪੰਜਾਬ ਸਰਕਾਰ ਤੇ ਵੀ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਸਰਕਾਰ ਦੀ ਕਾਰਗੁਜ਼ਾਰੀ ਲੋਕਾਂ ਦੇ ਸਾਹਮਣੇ ਆ ਤੇ ਉਹਨਾਂ ਨੇ ਕਿਹਾ ਕਿ ਮੌਜੂਦਾ ਸਮੇਂ ਵਿੱਚ ਲੋਕਾਂ ਨੂੰ ਸਿਰਫ ਮਦਦ ਦੀ ਲੋੜ ਆ, ਜਿਸ ਨੂੰ ਪਾਰਟੀ ਪੂਰਾ ਕਰੇਗੀ ਤੇ ਬਾਅਦ ਵਿੱਚ ਸਰਕਾਰ ਤੋਂ ਸਵਾਲ ਵੀ ਕੀਤੇ ਜਾਣਗੇ। ਵੜਿੰਗ ਨੇ ਇਹ ਵੀ ਦੱਸਿਆ ਕਿ ਕਾਂਗਰਸ ਵੱਲੋਂ ਨੰਬਰ ਵੀ ਜਾਰੀ ਕੀਤੇ ਗਏ ਨੇ, ਜਿੱਥੇ ਵਰਕਰ ਲੋਕਾਂ ਦੀਆਂ ਕਾਲਾਂ ਸੁਣਨਗੇ ਤੇ ਜਿਹੜੀਆਂ ਵੀ ਜ਼ਰੂਰਤਾਂ ਹੋਣਗੀਆਂ, ਉਹਨਾਂ ਨੂੰ ਤੁਰੰਤ ਕਮੇਟੀ ਦੇ ਧਿਆਨ ਵਿੱਚ ਲਿਆ ਕੇ ਪੂਰਾ ਕੀਤਾ ਜਾਵੇਗਾ। ਉਹਨਾਂ ਨੇ ਦੱਸਿਆ ਕਿ ਕਈ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਖਾਣਾ ਪਹੁੰਚ ਰਿਹਾ, ਪਰ ਹੋਰ ਜ਼ਰੂਰੀ ਵਸਤਾਂ ਜਿਵੇਂ ਕਿ ਦਵਾਈਆਂ, ਪਾਈਪ ਨਹੀਂ ਪਹੁੰਚ ਰਹੇ। ਇਸ ਲਈ ਕਾਂਗਰਸ ਪਾਰਟੀ ਨੇ ਜ਼ਿੰਮੇਵਾਰੀ ਲਈ ਹੈ ਕਿ ਲੋਕਾਂ ਨੂੰ ਹਰ ਸੰਭਵ ਮਦਦ ਦਿੱਤੀ ਜਾਵੇਗੀ ਤੇ ਨਾਲ ਹੀ ਇੱਕ ਵੱਡਾ ਐਲਾਨ ਵੀ ਕਰ ਦਿੱਤਾ। ਕਿਹੜਾ ਐਲਾਨ ਕੀਤਾ, ਆਓ ਤੁਹਾਨੂੰ ਸੁਣਾ ਦਿੰਨੇ ਹਾਂ।
ਛੇ ਬੰਦਿਆਂ ਦੀ ਅਸੀਂ ਕਮੇਟੀ ਬਣਾਤੀ, ਜ਼ਿਲ੍ਹਾ ਪੱਧਰੀ ਲੋਕ ਸਭਾ ਕਮੇਟੀ, ਜਿਹੜੀ ਕਿ ਜਾਇਜ਼ਾ ਲੈਣਗੇ ਵੀ ਕਿੱਥੇ ਕਿੱਥੇ ਕੀ ਕੀ ਚੀਜ਼ ਦੀ ਜ਼ਰੂਰਤ ਹੈ। ਉਹ ਵੀ ਅੱਜ ਤੁਹਾਨੂੰ ਨਾਮ ਮੈਂ ਦੱਸਾਂਗਾ ਤੇ ਨਾਲ ਹੀ ਹਲਕਾ ਵਾਈਜ਼ ਵੀ ਦੋ ਦੋ ਤਿੰਨ ਤਿੰਨ ਬੰਦਿਆਂ ਦੇ ਨੰਬਰ ਜਾਰੀ ਕਰ ਦਿੱਤੇ ਗਏ ਹੈ ਕਿ ਹਲਕੇ ਦੇ ਵਿੱਚ ਵਿਧਾਨ ਸਭਾ ਵਾਈਜ਼ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਉਹਨਾਂ ਨਾਲ ਸੰਪਰਕ ਕਰੇ। ਉਹਨਾਂ ਨਾਲ ਜਿਹੜਾ ਸੰਪਰਕ ਹੋ ਜਾਊਗਾ, ਫਿਰ ਉਹ ਸਾਡੀ ਜ਼ਿਲ੍ਹਾ ਪੱਧਰੀ ਕਮੇਟੀ ਨਾਲ, ਲੋਕ ਸਭਾ ਪੱਧਰੀ ਕਮੇਟੀ ਨਾਲ ਗੱਲ ਕਰਕੇ ਉਹਨਾਂ ਨੂੰ ਉਹ ਸਾਰੀਆਂ ਚੀਜ਼ਾਂ ਆਉਣ ਵਾਲੇ ਦਿਨਾਂ 'ਚ ਮੁਹੱਈਆ ਕਰਾਵਾਂਗੇ। ਸੋ ਨਾਲ ਹੀ ਨਾਲ ਰਾਹੁਲ ਗਾਂਧੀ ਜੀ ਨੇ ਚਿੰਤਾ ਜ਼ਾਹਿਰ ਕੀਤੀ ਹੈ, ਦੋ ਵਾਰ ਪੰਜਾਬ ਦੀ ਗੱਲ ਕੀਤੀ ਹੈ ਔਰ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਕਿਹਾ ਹੈ ਦੇਸ਼ ਦੇ ਨੂੰ ਕਿ ਰਾਹਤ ਤੁਹਾਨੂੰ ਕੋਈ ਰਿਲੀਫ, ਫਲੱਡ ਰਿਲੀਫ ਤੇ ਇਹਨਾਂ ਨੂੰ ਕੋਈ ਪੈਕੇਜ ਦੀ ਅਨਾਉਂਸਮੈਂਟ ਕਰਨੀ ਚਾਹੀਦੀ। ਤੇ ਨਾਲ ਹੀ ਉਹਨਾਂ ਨੇ ਆਪਣੇ ਵਰਕਰਾਂ ਨੂੰ ਅਪੀਲ ਕੀਤੀ ਹੈ ਰਾਹੁਲ ਜੀ ਨੇ ਕਿ ਸਾਰੇ ਰਾਹਤ ਕਾਰਜਾਂ 'ਚ ਜੁਟ ਜਾਓ ਔਰ ਕੋਈ ਵੀ ਵਰਕਰ ਸਾਥੀ ਆਪਣੇ ਘਰੇ ਨਾ ਬੈਠੇ, ਕਾਂਗਰਸ ਹਰ ਸੰਭਵ ਮਦਦ ਜਿਹੜੇ ਹੜ੍ਹ ਪੀੜਤ ਲੋਕਾਂ ਦੀ ਕਰਦੀ ਦਿਖਣੀ ਚਾਹੀਦੀ। ਸੋ ਇਸੇ ਤਰ੍ਹਾਂ ਫਿਰ ਕੱਲ ਅਸੀਂ 40 ਲੱਖ 41 ਲੱਖ ਦੇ ਕਰੀਬ ਰੁਪਈਆ ਨਗਦ, ਜਿਹੜਾ ਜੋ ਅਸੀਂ ਪਹਿਲਾਂ ਕਿਹਾ ਸੀ ਵੀ ਤਨਖਾਹ ਚੋਂ ਤਿਲ ਫੁੱਲ ਭੇਟਾ ਆਪਦਾ ਦਸਵੰਜ ਕਾਂਗਰਸ ਦੇ ਲੋਕਾਂ ਨੇ ਫਿਰੋਜ਼ਪੁਰ ਦੀ ਲੋਕ ਸਭਾ ਵਾਸਤੇ ਕੱਢਿਆ ਤੇ 25 ਲੱਖ ਰੁਪਈਆ ਸ਼ੇਰ ਸਿੰਘ ਘੁਬਾਇਆ ਜੀ ਨੇ ਆਪਦੇ ਨਿੱਜੀ ਫੰਡ ਚੋਂ ਦਿੱਤਾ। ਜਾਣੀ ਕਿ ਉੱਥੇ ਸਮੱਗਰੀ ਸਾਰੇ ਲੋਕਾਂ ਨੂੰ ਆਉਣ ਵਾਲੇ ਦਿਨਾਂ 'ਚ ਪਹੁੰਚਾਈ ਜਾਊਗੀ, ਤੁਹਾਨੂੰ ਪਤਾ ਲੱਗੇ। ਇਸੇ ਤਰ੍ਹਾਂ ਹੀ ਅੱਜ ਲੁਧਿਆਣਾ, ਕਿਉਂਕਿ ਬੇਟ ਦਾ ਏਰੀਆ ਥੋੜਾ ਥੋੜਾ ਉਧਰੋਂ ਬੁੱਢਾ ਦਰਿਆ ਹੈ, ਨੱਕੋ ਨੱਕ ਵਗ ਰਿਹਾ ਹੈ। ਸ਼ਹਿਰਾਂ ਦੇ ਵਿੱਚ ਵੀ ਪਿੱਛੇ 2-3 ਦਿਨ ਪਹਿਲਾਂ ਆਪਣੇ ਸ਼ਹਿਰ ਦੇ ਵਿੱਚ ਵੀ ਓਵਰਫਲੋ ਹੋ ਗਿਆ ਸੀ, ਹੁਣ ਉਹ 95% ਪਾਣੀ ਡਾਊਨ ਹੋ ਗਿਆ, ਕਿਤੇ ਇੱਕਾ ਦੁੱਕਾ ਹੈਗਾ। ਉਹਨਾਂ ਦੀਆਂ ਗਲੀਆਂ ਦੀ ਸਫਾਈ, ਉਹਨਾਂ ਦੇ ਘਰਾਂ ਦਾ ਜਿਹੜਾ ਮਾੜਾ ਮੋਟਾ ਨੁਕਸਾਨ ਹੋਇਆ, ਉਹ ਸਾਰੇ ਵਾਸਤੇ ਅੱਜ, ਕਿਉਂਕਿ ਇੱਥੇ ਹਜੇ ਓਨੀ ਪਾਣੀ ਦੀ ਮਾਰ ਨਹੀਂ ਹੈ, ਇਹ ਵੀ ਜਗਰਾਉਂ ਦੇ ਵਿੱਚ ਛੱਤਾਂ ਚੋਣ ਲੱਗ ਪਈਆਂ ਲੋਕਾਂ ਦੀਆਂ ਬਾਰਿਸ਼ ਨਾਲ, ਦਾਖੇ 'ਚ ਜਿੱਥੇ ਸਾਡੇ ਸਾਥੀ ਲੱਗੇ ਹੋਏ ਆਪ ਦੇ ਲੈਵਲ ਤੇ ਤਰਪਾਲਾਂ ਦੇ ਰਹੇ ਆ, ਸੇਵਾ ਕਰ ਰਹੇ ਆ। ਪਰ ਅੱਜ 32 ਲੱਖ ਰੁਪਏ ਦੀ ਨਗਦ ਰਕਮ ਸਾਰੇ ਕਾਂਗਰਸ ਦੇ ਮੋਢੀ ਆਗੂ ਸਾਹਿਬਾਨ ਜਿਹੜੇ ਲੋਕ ਸਭਾ ਦੇ, ਉਹਨਾਂ ਨੇ ਰਾਸ਼ੀ ਇਕੱਠੀ ਕੀਤੀ ਹੈ। ਨਾਲ ਹੀ ਮੈਂ ਇਹ ਗੱਲ ਕਹੀ ਹੈ ਕਿ 25 ਲੱਖ ਰੁਪਈਆ ਇੱਥੇ ਜਿਹੜਾ ਵੀ ਆਪਣੇ ਅਖਤਿਆਰੀ ਹਿੱਸੇ ਚੋਂ, ਕਿਉਂਕਿ ਨੈਚੁਰਲ ਡਿਜ਼ਾਸਟਰ ਹੋ ਚੁੱਕਿਆ ਹੈ, ਉਹ ਲਾਵਾਂਗੇ। ਤਾਂ ਇਹ ਅਸੀਂ ਇੱਕ ਵਾਰੀ ਬੰਦੋਬਸਤ ਕੀਤਾ ਹੈ, ਜਿੱਥੇ ਜਿਹਨੂੰ ਜ਼ਰੂਰਤ ਹੋਏਗੀ ਔਰ ਜਿਸ ਚੀਜ਼ ਦੀ ਜ਼ਰੂਰਤ ਹੋਏਗੀ। ਜੇ ਕਿਸੇ ਨੂੰ ਮੱਛਰਦਾਨੀ ਦੀ ਜ਼ਰੂਰਤ ਹੈ, ਉੱਥੇ ਮੱਛਰਦਾਨੀ ਪਹੁੰਚਾਵਾਂਗੇ। ਜੇ ਕਿਸੇ ਨੂੰ ਤਰਪਾਲ ਦੀ ਜ਼ਰੂਰਤ ਹੈ, ਉੱਥੇ ਤਰਪਾਲ ਪਹੁੰਚਾਵਾਂਗੇ। ਜੇ ਕਿਸੇ ਨੂੰ ਪਸ਼ੂਆਂ ਦੇ ਚਾਰੇ ਦੀ ਜ਼ਰੂਰਤ ਹੈ ਤਾਂ ਉਹ ਪਹੁੰਚਾਵਾਂਗੇ। ਜੇ ਕਿਤੇ ਕੋਈ ਬਹੁਤ ਵੱਡੀ ਆਫਤ ਆਈ ਵੀ ਹੈ, ਕਿਸੇ ਦਾ ਮਕਾਨ ਹੀ ਡਿੱਗ ਪਿਆ, ਉਹਦੇ ਵਿੱਚ ਵੀ ਤਿਲ ਫੁੱਲ ਭੇਟਾ ਜੋ ਯੋਗਦਾਨ, ਕਿਉਂਕਿ ਵਿਚਾਰੇ ਨੂੰ ਆਪਦਾ ਗੁਜ਼ਾਰਨ ਵਾਸਤੇ ਕਈਆਂ ਦੀਆਂ ਦਿਹਾੜੀਆਂ ਟੁੱਟ ਗਈਆਂ ਵਿਚਾਰੇ ਦੀਆਂ। ਸੋ ਇਹ ਕੰਮ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ, ਸਮੁੱਚੀ ਲੋਕ ਸਭਾ ਦੀ ਸਾਡੀ ਲੀਡਰਸ਼ਿਪ ਇਹ ਕੰਮ ਕਰੇਗੀ।
ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੀ ਕਈ ਵੱਡੇ ਐਲਾਨ ਕੀਤੇ ਗਏ ਨੇ। ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਕੀਤਾ ਜਾ ਰਿਹਾ ਤੇ ਉੱਥੋਂ ਲੋਕਾਂ ਨੂੰ ਜਿਹੜੀ ਮਦਦ ਪਹੁੰਚਾਈ ਜਾ ਰਹੀ ਹੈ। ਤਾਂ ਅਕਾਲੀ ਵਰਕਰ ਲਗਾਤਾਰ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਵੀ ਲੈ ਰਹੇ ਨੇ ਤੇ ਲੋਕਾਂ ਦੀ ਲਗਾਤਾਰ ਮਦਦ ਕਰ ਰਹੇ ਨੇ। ਤਾਂ ਉੱਥੇ ਅਕਾਲੀ ਦਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ, ਜਿਸ ਨੇ ਚਾਰੇ ਪਾਸੇ ਹਾਹਾਕਾਰ ਮਚਾ ਦਿੱਤੀ। ਕਿਹੜਾ ਬਿਆਨ ਸਾਹਮਣੇ ਆਇਆ, ਆਓ ਤੁਹਾਨੂੰ ਸੁਣਾ ਦਿੰਨੇ ਹਾਂ।
ਘੱਗਰ ਦੇ ਉੱਪਰ ਅਸੀਂ ਇੱਥੇ ਇਕੱਠੇ ਹੋਏ ਹਾਂ ਖਨੌਰੀ ਵਿਖੇ।
ਅੱਜ ਇੱਥੋਂ ਸਾਫ਼ ਪਤਾ ਲੱਗਦਾ ਕਿ ਸਰਕਾਰ ਦੀ ਜਿਹੜੀ ਨਲਾਇਕੀ ਹੈ ਉਹ ਕਿੰਨੀ ਹੈ। ਜਿਹੜੇ ਅੱਜ ਉਹਨਾਂ ਦੇ ਐਮਐਲਏ ਗੱਲ ਬੋਲ ਰਹੇ ਨੇ ਕਿ ਘੱਗਰ ਦੀ ਸਫਾਈ ਨਹੀਂ ਕੀਤੀ ਗਈ, ਘੱਗਰ ਦੇ ਟੈਂਡਰ ਨਹੀਂ ਕੀਤੇ ਗਏ, ਉਹ ਅੱਜ ਇੱਥੇ ਸਾਹਮਣੇ ਦਿਸਦਾ ਹੈ। ਉਸ ਤੋਂ ਵੀ ਵੱਡੀ ਨਲਾਇਕੀ ਜਿਹੜੀ ਦੇਖਣ ਨੂੰ ਮਿਲਦੀ ਹੈ ਉਹ ਇਹ ਹੈ ਕਿ ਸਰਕਾਰ ਵੱਲੋਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੇਲੇ ਤਕਰੀਬਨ 22 ਕਿਲੋਮੀਟਰ ਜੀ, 22 ਕਿਲੋਮੀਟਰ ਘੱਗਰ ਨੂੰ ਚੌੜਾ ਕਰਨ ਦੇ ਲਈ ਜ਼ਮੀਨ ਐਕਵਾਇਰ ਕੀਤੀ ਗਈ ਸੀ ਤੇ ਅੱਜ ਉਹੀ ਜ਼ਮੀਨ ਜਿਹੜੀ ਆ ਪਤਾ ਲੱਗਿਆ ਕਿ ਉਹ ਫੋਰੈਸਟ ਨੂੰ ਤਬਦੀਲ ਕਰਕੇ ਨਾ ਤਾਂ ਉਹਨੂੰ ਚੌੜਾ ਕੀਤਾ ਗਿਆ ਘੱਗਰ ਨੂੰ ਤੇ ਨਾ ਹੀ ਉਹਦੇ ਤੇ ਕੋਈ ਸਫਾਈ ਕੀਤੀ ਗਈ ਹੈ। ਤੇ ਅੱਜ ਇੱਕ ਚੀਜ਼ ਹੋਰ ਮੈਂ ਦਿਖਾਉਣੀ ਚਾਹੁੰਦਾ, 2023 ਦੇ ਵਿੱਚ ਜਦੋਂ ਇਸੇ ਘੱਗਰ ਦੇ ਨਾਲ ਹੜ੍ਹ ਆਏ ਸੀ, ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਆਪਣੇ ਇਖਤਿਆਰੀ ਕੋਟੇ ਚੋਂ, ਕਿਉਂਕਿ ਮੈਂਬਰ ਪਾਰਲੀਮੈਂਟ ਸੀ ਉਦੋਂ, ਉਹਨਾਂ ਨੇ ਇੱਕ ਚਿੱਠੀ ਲਿਖੀ ਸੀ ਡਿਪਟੀ ਕਮਿਸ਼ਨਰ ਸੰਗਰੂਰ ਨੂੰ। ਉਹਦੇ 'ਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਚਿੱਠੀ ਦੇ ਵਿੱਚ ਲਿਖਿਆ ਕਿ ਮੇਰੇ ਜਿਹੜਾ ਕੋਟਾ, ਇਖਤਿਆਰੀ ਕੋਟਾ ਹੈ, ਉਹਦੇ ਚੋਂ ਹੜ੍ਹ ਏਰੀਏ ਲਈ ਜਿਹੜਾ ਮੋਟਰ ਕਿਸ਼ਤੀਆਂ ਖਰੀਦਣ ਲਈ ਗ੍ਰਾਂਟ ਵਾਸਤੇ ਪੈਸਾ ਕਿਹਾ ਸੀ। ਇਹ ਚਿੱਠੀ ਲਿਖੀ, ਫਿਰ ਉਹ ਤੋਂ ਬਾਅਦ ਆ ਜਾਰੀ ਵੀ ਕਰਤੀ ਸੀ। 12 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਹੈ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ 27/7/2023 ਨੂੰ ਇਹ ਜਾਰੀ ਕੀਤੀ ਸੀ, ਜਦੋਂ ਆਪਾਂ ਹੜ੍ਹਾਂ ਦੇ ਵਿੱਚ ਇੱਥੇ ਮਾਰ ਪਈ ਸੀ ਇਸ ਇਲਾਕੇ ਦੇ ਵਿੱਚ। ਅੱਜ ਹਾਲਾਤ ਉਹ ਹੋਏ ਪਏ ਨੇ ਕਿ ਅੱਜ ਜਿਹੜਾ ਘੱਗਰ ਹੈ ਉਹ ਵੱਧ ਆ ਰਿਹਾ ਪਿਛਲੇ ਪਾਸਿਓਂ। ਅੱਜ ਜਿਹੜਾ ਹੁਣੇ ਸੁਣਨ ਨੂੰ ਮਿਲਿਆ ਕਿ ਜ਼ੀਰਕਪੁਰ, ਮੁਬਾਰਕਪੁਰ, ਦੇਵੀਗੜ੍ਹ ਏਰੀਏ 'ਚ ਜਿਹੜਾ ਬਹੁਤ ਜ਼ਿਆਦਾ ਜਿਹੜਾ ਘੱਗਰ ਦਾ ਜਿਹੜਾ ਉਫਾਨ ਹੈ ਉਹ ਆਇਆ ਹੋਇਆ ਹੈ। ਤੇ ਮੈਂ ਪ੍ਰਮਾਤਮਾ ਅੱਗੇ ਅਸੀਂ ਅਰਦਾਸ ਕਰਦਾ ਕਿ ਉਹੋ ਜਿਹਾ ਮਾੜਾ ਸਮਾਂ ਦੁਬਾਰਾ ਨਾ ਆਵੇ। ਪਰੰਤੂ ਆ ਜਿਹੜੀਆਂ ਪਿੰਡਾਂ ਦੀ ਬਕਾਇਦਾ ਉਹਨਾਂ ਨੂੰ 6 ਲੱਖ, 3 ਲੱਖ, 3 ਲੱਖ, 12 ਲੱਖ ਰੁਪਈਆ ਪਾ ਕੇ ਆਰਟੀਜੀਐਸ ਬਕਾਇਦਾ ਉਹਦਾ ਨੰਬਰ ਪਾ ਕੇ, ਅਕਾਊਂਟ ਨੰਬਰ ਪਾ ਕੇ ਬਕਾਇਦਾ ਇੱਕ ਚਿੱਠੀ ਜਾਰੀ ਕੀਤੀ ਸੀ ਕਿ ਅਸੀਂ 12 ਲੱਖ ਰੁਪਈਆ ਜਿਹੜਾ ਜ਼ਿਲ੍ਹਾ ਸੰਗਰੂਰ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਭੇਜ ਰਹੇ ਹਾਂ, ਜਿਹਦੇ ਤੁਸੀਂ ਮੋਟਰ ਬੋਟ ਕਿਸ਼ਤੀਆਂ ਖਰੀਦਣੀਆਂ ਨੇ। ਪਰ ਅੱਜ ਤੱਕ ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਜਾਂ ਇੱਥੇ ਦੇ ਜਿਹੜੇ ਲੀਡਰ ਨੇ ਜਾਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਕਿ ਕਿਰਪਾ ਕਰਕੇ ਦੱਸਿਆ ਜਾਵੇ ਕਿ ਜਿਹੜਾ ਇਹ 12 ਲੱਖ ਰੁਪਏ ਭੇਜਿਆ ਸੀ, ਉਸ 12 ਲੱਖ ਰੁਪਏ ਦਾ ਬਣਿਆ ਕੀ ਹੈ? ਉਹ ਤੁਸੀਂ ਖਰੀਦਿਆ ਸਮਾਨ ਕਿ ਨਹੀਂ ਖਰੀਦਿਆ? ਕਿਉਂਕਿ ਸਾਨੂੰ ਤਾਂ ਪਤਾ ਲੱਗਦਾ ਹੈ ਕਿ ਸਮਾਨ ਜਾਂ ਕਿਸ਼ਤੀ ਕੋਈ ਖਰੀਦੀ ਨਹੀਂ ਗਈ ਹਲੇ ਤੱਕ। ਪਰ ਜੇ ਲੈਪਸ ਕੀਤਾ ਤਾਂ ਉਹ ਨਲਾਇਕੀ ਜਿਹੜੀ ਸਰਕਾਰ ਦੀ ਹੈ ਉਹ ਸਾਹਮਣੇ ਦਿਸਦੀ ਹੈ। ਅੱਜ ਇੱਕ ਹੋਰ ਦੇਖੋ, ਅੱਜ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹਨਾਂ ਨੇ ਇਸ ਏਰੀਆ ਦਾ ਦੌਰਾ ਕਰਨਾ ਸੀ। ਜਿਹੜੇ ਜਿਹੜੇ ਜ਼ਿਲ੍ਹੇ ਨੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ, ਜਿਹੜੇ ਜ਼ਿਲ੍ਹੇ ਨੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ, ਉਹਦਾ ਅੱਜ ਦੌਰਾ ਕਰਨਾ ਸੀ ਤੇ ਦੌਰਾ ਕਹਿੰਦੇ ਮੌਕੇ ਤੇ ਆ ਕੇ ਉਹਨਾਂ ਨੂੰ ਆਪਣਾ ਕੋਈ ਮੈਨੂੰ ਲੱਗਦਾ ਕੋਈ ਦੌਰਾ ਹੋਰ ਪਿਆ ਹੋ ਗਿਆ, ਉਸ ਕਰਕੇ ਉਹਨਾਂ ਨੇ ਰੱਦ ਕਰਤਾ। ਤੇ ਰਾਤ ਦਾ ਮੈਨੂੰ ਲੱਗਦਾ ਸਮਾਂ ਸੁਮਾ ਜ਼ਿਆਦਾ ਲੱਗਿਆ ਨਹੀਂ ਹੋਣਾ, ਕਿਉਂਕਿ ਕੱਲ ਕਾਫੀ ਜ਼ਿਆਦਾ ਵਿਚਾਰੇ ਇਮੋਸ਼ਨਲੀ ਹੋਏ ਹੋਏ ਸੀ। ਸੋ ਉਸ ਕਰਕੇ ਅੱਜ ਜਿਹੜਾ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਦੀ ਨਲਾਇਕੀ ਜਿਹੜੀ ਹੜ੍ਹਾਂ ਦੇ ਮਾਮਲੇ 'ਚ ਉਹ ਪੂਰਨ ਤੌਰ ਤੇ ਜੱਗ ਜ਼ਾਹਰ ਹੈ ਤੇ ਇਹ ਇਲਾਕੇ ਦੇ ਲੋਕਾਂ ਦੀ ਸੰਗਤ ਜਿਹੜੀ ਇਕੱਠੀ ਹੋਈ ਹੋਈ ਹੈ, ਇਹੀ ਜਿਹੜਾ ਆਪਣਾ ਉਪਰਾਲਾ ਆਪ ਕਰੀਏ। ਤੇ ਸ਼੍ਰੋਮਣੀ ਅਕਾਲੀ ਦਲ ਜਿਹੜਾ ਗਗਨ ਖੰਡੇਬਾਜ਼ ਜੀ ਜ਼ਿਲ੍ਹਾ ਪ੍ਰਧਾਨ ਸਾਹਿਬ, ਅਸੀਂ ਸਾਰੇ ਇਕੱਠੇ ਹੋ ਕੇ ਪਹਿਲਾਂ ਦੀ ਤਰ੍ਹਾਂ ਫੇਰ ਅਸੀਂ ਪੂਰੇ ਦੇ ਪੂਰੇ ਲੀਡਰਸ਼ਿਪ ਜਿਹੜੀ ਹੈ ਅਕਾਲੀ ਦਲ ਜਿਹੜਾ ਉਹ ਹੜ੍ਹਾਂ ਦੇ ਵਿੱਚ ਸੰਗਤ ਦੇ ਨਾਲ ਖੜਾ।
ਕਿਸੇ ਦਵਾਈ ਦੀ ਲੋੜ ਹੈ, ਕਿਤੇ ਡੀਜ਼ਲ ਦੀ ਲੋੜ ਹੈ, ਮੱਛਰਦਾਨੀਆਂ ਦੀ ਲੋੜ ਹੈ, ਜਿਸ ਤਰ੍ਹਾਂ ਦੀ, ਹਾਲੇ ਉਹ ਹਾਲਾਤ ਨਹੀਂ, ਪਰ ਜਦੋਂ ਕਿਤੇ ਵੀ ਇਹੋ ਜਿਹੀ ਜ਼ਰੂਰਤ ਕੋਈ ਪਊਗੀ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਜਿਹੜੀ ਹੈ ਉਹ ਪੁਰਜ਼ੋਰ ਤਕੜੇ ਹੋ ਕੇ ਜਿਹੜੀ ਹੈ ਅਸੀਂ ਨਾਲ ਖੜੇ ਹਾਂ, ਲੋਕਾਂ ਦੇ ਨਾਲ ਆ, ਸੰਗਤ ਦੇ ਨਾਲ ਆ। ਸੁਖਬੀਰ ਸਿੰਘ ਬਾਦਲ ਸਾਹਿਬ ਤਕਰੀਬਨ ਪਿਛਲੇ ਜਿਸ ਦਿਨ ਤੋਂ ਹੜ੍ਹਾਂ ਦੀ ਸਥਿਤੀ ਬਣੀ ਹੈ, ਉਸ ਦਿਨ ਤੋਂ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਨਾਲ ਨੇ। ਅਸੀਂ ਸਾਰੇ ਪੂਰਨ ਰੂਪ 'ਚ ਸੰਗਤ ਦੇ ਨਾਲ ਖੜਾਂਗੇ ਤੇ ਖੜੇ ਹਾਂ। ਬਾਕੀ ਸੰਗਤ ਨੂੰ ਵੀ ਅਪੀਲ ਹੈ ਕਿ ਤਕੜੇ ਹੋ ਕੇ ਰਹੋ, ਸਰਕਾਰਾਂ ਤੋਂ ਕੋਈ ਉਮੀਦ ਨਹੀਂ ਹੈ। ਇਹਨਾਂ ਨੇ ਸਿਰਫ ਭੰਡਾਂ ਨੇ ਜਿਹੜੀ ਆ ਭੰਡਪਣਾ ਖਿਲਾਰਨਾ, ਉਹ ਖਿਲਾਰੀ ਜਾਂਦੇ ਨੇ। ਆਓ ਇਕੱਠੇ ਹੋ ਕੇ ਹੰਭਲਾ ਮਾਰ ਕੇ।